ਸਾਡੇ ਸਾਹਮਣੇ ਸੱਤਰ ਪਝੱਤਰ ਸਾਲ ਦਾ ਤਾਂ ਸਾਨੂੰ ਵੀ ਆਈਡੀਆ ਵੀ ਉਹਨਾਂ ਨੇ police ਨੂੰ ਇੱਕ ਹਥਿਆਰ ਦੇ ਤੌਰ ਤੇ ਵਰਤਿਆ, ਪੋਲੀਟੀਕਲ ਇਲੈਕਸ਼ਨਾਂ ਜਿੱਤਣ ਲਈ ਵੀ, ਰਾਜ ਕਰਨ ਲਈ ਵੀ, ਜਾਂ ਇਮੇਜ ਆਪਦਾ ਠੀਕ ਕਿਵੇਂ ਬਦਲਣਾ ਸੀ ਉਹਦੇ ਲਈ ਵੀ ਕੀਤਾ। police ਦੀ ਸਟੱਡੀ ਕੀਤੀ ਹੈ ਤੇ police ਦੀ ਸਟੱਡੀ ਵਿੱਚ ਇਹ ਹੈ ਵੀ ਇਹਨਾਂ ਦੀ ਹਮੇਸ਼ਾ ਮਾਰਜਨਲਾਈਜ਼ਡ ਸੈਕਸ਼ਨ, ਗਰੀਬ ਤਬਕਾ, ਥੱਲੇ ਵਾਲਾ ਤਬਕਾ ਇਹਨਾਂ ਦਾ ਟਾਰਗੇਟ ਹੁੰਦਾ ਹੈ। ਤਾਂ ਇਹ ਮੂੰਹ ਮੱਥਾ ਸਵਾਰਨ ਲਈ police ਵਰਤੀ ਜਾ ਰਹੀ ਹੈ, ਇਹ ਐਨਕਾਊਂਟਰ ਕੀਤੇ ਜਾ ਰਹੇ ਹੈ। ਉਹ ਦਹਿਸ਼ਤ ਉੱਤੇ ਨਿਰਭਰ ਸੀ, ਟੈਰਰ ਤੇ ਸੀ, ਡਰਾ ਕੇ ਲੋਕਾਂ ਤੇ ਰਾਜ ਕਰਨਾ ਸੀ। ਹੁਣ ਹੋ ਰਿਹਾ ਪਰ ਉਸੇ ਲੈਵਲ ਤੇ ਰਿਹਾ। ਇਸ ਕਰਕੇ ਦਹਿਸ਼ਤ ਤੇ ਜਿਹੜਾ ਨਿਰਭਰ ਸਟੇਟ ਹੋਵੇ, ਸਾਡੀ ਇੰਡੀਅਨ ਸਟੇਟ ਉਹੀ ਹੈ ਬ੍ਰਿਟਿਸ਼ ਵਾਲੀ ਸੀ। ਪੰਜਾਬ police ਦਾ ਇੱਕ ਕਰੈਕਟਰ ਰਿਹਾ ਅਠਾਰਾਂ ਸੌ ਪੰਜਾਹ ਤੋਂ ਬਾਅਦ ਹੀ ਵੀ ਇੱਕ ਅਸੀਂ ਪੁਰਾਣੇ ਸਾਡੇ ਬਜ਼ੁਰਗਾਂ ਤੋਂ ਸੁਣਦੇ ਰਹੇ ਹਾਂ ਵੀ ਇੱਕ ਕਨਸਟੇਬਲ ਆ ਜਾਂਦਾ ਸੀ ਕੁੱਲੇ ਵਾਲਾ ਤੇ ਸਾਰੇ ਪਿੰਡ ਨੂੰ ਅੱਗੇ ਲਾ ਲੈਂਦਾ ਹੁੰਦਾ ਸੀ। ਇਹ ਸੰਤਾਲੀ ਤੋਂ ਪਹਿਲਾਂ ਦੀਆਂ ਗੱਲਾਂ, ਹੁਣ ਵੀ ਤਕਰੀਬਨ ਉਸੇ ਲੈਵਲ ਦੀਆਂ ਗੱਲਾਂ। ਜਾਂ ਦਹਿਸ਼ਤ ਪਾਉਣ ਲਈ ਕੂਕਾ ਮੂਵਮੈਂਟ ਜਿਸ ਤਰੀਕੇ ਨਾਲ ਉਹਨਾਂ ਨੇ ਤੋਪਾਂ ਨਾਲ ਉਡਾਏ, ਜਾਂ ਸਾਡੇ ਫਿਰ ਦਹਿਸ਼ਤ ਪਾਉਣ ਦਾ ਹੀ ਸਵਾਲ ਸੀ, ਜਲਿਆਂਵਾਲਾ ਬਾਗ ਹੋਇਆ, ਹੋਰ ਕਿੰਨੇ ਇਨਸੀਡੈਂਟ ਹੋਏ ਜਿਹੜੇ ਦਹਿਸ਼ਤ ਦਾ ਨਮੂਨਾ ਹੈ, ਦਹਿਸ਼ਤ ਕਿਵੇਂ ਪਾਈ ਗਈ ਸਾਡੇ ਤੇ, ਉਹ ਦਹਿਸ਼ਤ ਦਾ ਪ੍ਰਸਾਰ ਉਹ ਛੋਟੇ ਜਿਹੜੇ ਪੈਡਲਰ ਹੈ, ਛੋਟੇ ਡਰੱਗ ਵੇਚਣ ਵਾਲੇ ਆ, ਉਹਨਾਂ ਉੱਤੇ ਸਾਰਾ ਕੁਝ ਹੋ ਰਿਹਾ, ਬਾਕੀਆਂ ਤੇ ਨਹੀਂ ਹੋਊ। ਤੇ ਐਕਚੁਅਲੀ ਇਹ ਮਿਨੋਰਟੀਆਂ ਨੂੰ ਵਰਤ ਕੇ ਆਹ ਜਿਹੜਾ ਹਿੰਦੂਤਵ ਵਾਲਾ ਸਾਰਾ ਹਿੰਦੂ ਰਾਸ਼ਟਰ ਬਣਾਇਆ ਜਾ ਰਿਹਾ, ਇਹ ਤਕੜਾ ਸੈਂਟਰ। ਫਿਰ ਇਹਦੇ 'ਚ ਮੋਟੀ ਗੱਲ ਹੈ ਵੀ ਉਹਨਾਂ ਨੇ ਫੈਡਰਲ india ਦੀ ਥਾਂ ਤੇ ਡਿਵਾਈਡਡ india ਐਕਸੈਪਟ ਕੀਤਾ ਕਾਂਗਰਸ ਨੇ, ਤੇ ਸਾਡੀ ਜੜ ਉਸੇ ਤੇ ਹੀ ਹੈ। ਪ੍ਰਧਾਨਗੀ ਮੰਡਲ ਤੇ ਦੂਸਰੇ ਵਿਦਵਾਨ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਥੋਂ ਪਹਿਲਾਂ ਕਾਫੀ ਸੱਜਣਾਂ ਨੇ, ਖਾਸ ਕਰਕੇ ਹਮੀਰ ਸਿੰਘ ਹੋਰਾਂ ਨੇ ਕਾਫੀ ਵਿਸਥਾਰ ਦੇ ਵਿੱਚ ਗੱਲ ਕੀਤੀ ਹੈ, ਪਰ ਮੈਂ ਥੋੜ੍ਹਾ ਜਿਹਾ ਇੱਥੋਂ ਹਟ ਕੇ ਗੱਲ ਕਰਨਾ ਚਾਹੁੰਦਾ ਵੀ ਇਹ ਸਾਡੇ ਤੇ ਇਹ ਗੱਲ ਕੰਟੀਨਿਊ ਕਿਉਂ ਰਹਿ ਰਹੀ ਹੈ, ਇਹ ਸ਼ੁਰੂਆਤ ਉਸੇ ਤਰੀਕੇ ਨਾਲ ਕਿਉਂ ਹੈ, police ਦਾ ਕਿਰਦਾਰ ਕਿਵੇਂ ਹੈ ਤੇ ਕਿਉਂ ਉਹੋ ਜਿਹਾ ਤੁਰਿਆ ਆ ਰਿਹਾ ਜਾਂ ਐਡਮਿਨਿਸਟ੍ਰੇਸ਼ਨ ਦਾ। ਬੇਸਿਕਲੀ ਜੇ ਅਸੀਂ ਛੋਟੀ ਜਿਹੀ ਗੱਲ ਕਰੀਏ, ਨਾ ਪਿੱਛੇ ਬਹੁਤਾ ਜਾਈਏ, ਤਾਂ ਜਦੋਂ ਅੰਗਰੇਜ਼ਾਂ ਨੇ ਇੱਥੇ ਇੰਡੀਅਨ ਸਟੇਟ ਖੜ੍ਹੀ ਕੀਤੀ, ਪਹਿਲਾਂ ਤਾਂ ਬੜੇ ਟੁਕੜੇ ਸੀ ਵੱਖਰੇ ਵੱਖਰੇ ਸਾਰੇ, ਤੇ ਸਬ ਕੰਟੀਨੈਂਟ ਸੀ ਇਹ ਪੂਰਾ ਵੱਡਾ, ਜਿਹਦੇ ਵਿੱਚ ਪਾਕਿਸਤਾਨ, ਬੰਗਲਾਦੇਸ਼, ਉਹਨਾਂ ਨੇ ਸਟੇਟ ਵੀ ਬਣਾਈ। ਤੇ ਫਿਰ ਆਹ ਜਿਹੜਾ ਅੱਜ ਦਾ ਸਾਡਾ ਸਿਸਟਮ ਹੈ, ਜਿਹਦੇ ਉਹਨਾਂ ਨੇ police ਦੇ ਕਾਨੂੰਨ ਵੀ ਆਈ ਪੀ ਸੀ ਅਠਾਰਾਂ ਸੌ ਚਾਲੀ ਬਿਆਲੀ ਇੱਥੇ ਜੇ ਨੇੜੇ ਤੇੜੇ ਬਣਾਏ, ਉਹੀ ਚੱਲੇ ਆਉਂਦੇ ਆ। ਤੇ ਉਹਨਾਂ ਨੇ ਫਿਰ ਲਾਸਟ ਜਾ ਕੇ ਜਿਹੜਾ ਕਨਸਟੀਟਿਊਸ਼ਨ ਵੀ ਬਣਾਇਆ ਉੱਨੀ ਸੌ ਪੈਂਤੀ 'ਚ, ਉਹਦਾ ਹੀ ਬਹੁਤਾ ਹਿੱਸਾ ਸਾਡੇ ਉਸੇ ਇੰਡੀਅਨ ਕਨਸਟੀਟਿਊਸ਼ਨ ਦਾ ਹਿੱਸਾ ਹੀ ਸਾਡਾ ਅੱਜ ਦਾ ਸੰਵਿਧਾਨ ਹੈ। ਉਹਦੇ ਵਿੱਚੋਂ ਬਹੁਤਾ ਹਿੱਸਾ, ਤਿੰਨ ਚੌਥਾਈ ਹਿੱਸਾ ਤਾਂ ਅਸੀਂ ਕੌਮਾ ਵੀ ਨਹੀਂ ਬਦਲਿਆ, ਫੁੱਲ ਸਟਾਪ ਨਹੀਂ ਬਦਲਿਆ, ਉਵੇਂ ਦੀ ਉਵੇਂ ਲਿਆ ਹੋਇਆ। ਤਾਂ ਮੇਰਾ ਕਹਿਣ ਦਾ ਮਕਸਦ ਇਹ ਹੈ ਵੀ ਜਿਹੜੀ ਬ੍ਰਿਟਿਸ਼ ਸਰਕਾਰ ਸੀ, ਬ੍ਰਿਟਿਸ਼ ਦੀ ਉਹ ਸਟੇਟ ਬਣਾਈ ਸੀ ਉਹਨਾਂ ਨੇ, ਖੜ੍ਹੀ ਕੀਤੀ ਸੀ, ਉਹ ਦਹਿਸ਼ਤ ਉੱਤੇ ਨਿਰਭਰ ਸੀ, ਟੈਰਰ ਤੇ ਸੀ, ਡਰਾ ਕੇ ਲੋਕਾਂ ਤੇ ਰਾਜ ਕਰਨਾ ਸੀ, ਬਾਹਰਲੇ ਬੰਦੇ ਸੀ। ਉਹ ਜਿਹੜੀ ਸਟੇਟ ਆ ਉਹ ਸਾਡੇ ਇਉਂ ਦੀ ਤਿਉਂ ਟਰਾਂਸਫਰ ਕਰਤੀ। ਸਾਡੇ ਟਰਾਂਸਫਰ ਵੀ ਨਹੀਂ ਹੋਈ ਇਕੱਲੀ india 'ਚ, ਪਾਕਿਸਤਾਨ 'ਚ ਵੀ ਹੋਈ ਹੈ, ਬੰਗਲਾਦੇਸ਼ 'ਚ ਵੀ ਹੋਈ ਹੈ, ਆਲਮੋਸਟ ਨੇੜੇ ਤੇੜੇ। ਕਿਸੇ ਨੇ ਕੋਈ ਵੱਡੀ ਤਬਦੀਲੀ ਨਹੀਂ ਕੀਤੀ, police ਸਿਸਟਮ 'ਚ ਨਹੀਂ ਕੀਤਾ, ਐਡਮਿਨਿਸਟ੍ਰੇਸ਼ਨ 'ਚ ਨਹੀਂ ਕੀਤਾ ਜਾਂ ਪੋਲੀਟੀਕਲ ਸਾਈਡ 'ਤੇ ਵੀ ਨਹੀਂ ਕੀਤਾ। ਉਹਨੂੰ ਗੜਬੜ ਬਹੁਤ ਕੀਤੀ ਹੈ, ਜਿਵੇਂ ਪਾਕਿਸਤਾਨ 'ਚ ਜ਼ਿਆਦਾ ਹੋ ਗਈ ਹੈ, ਬੰਗਲਾਦੇਸ਼ 'ਚ ਵੀ ਹੋ ਗਈ ਹੈ। ਸਾਡੇ ਥੋੜ੍ਹਾ ਜਿਹਾ ਸਿਸਟਮ ਜਿਹੜਾ ਹੁਣ ਹੋ ਰਿਹਾ, ਪਰ ਉਸੇ ਲੈਵਲ 'ਤੇ ਰਿਹਾ। ਇਸ ਕਰਕੇ ਦਹਿਸ਼ਤ 'ਤੇ ਜਿਹੜਾ ਨਿਰਭਰ ਸਟੇਟ ਹੋਵੇ, ਸਾਡੀ ਇੰਡੀਅਨ ਸਟੇਟ ਉਹੀ ਹੈ ਬ੍ਰਿਟਿਸ਼ ਵਾਲੀ, ਦਹਿਸ਼ਤ 'ਤੇ ਨਿਰਭਰ ਹੈ। ਇਸ ਕਰਕੇ ਜਿਹੜਾ ਦਹਿਸ਼ਤ ਦਾ ਇੰਸਟਰੂਮੈਂਟ ਹੁੰਦਾ, ਹਥਿਆਰ ਹੈ, ਟੂਲ ਹੈ, ਉਹਨੂੰ ਰੂਲਰ ਜਿਹੜੇ ਹੁੰਦੇ ਆ, ਹਾਕਮ ਜਮਾਤ ਹੁੰਦੀ ਹੈ, ਉਹ ਭਾਵੇਂ ਅੱਜ ਸਾਡੇ ਪੋਲੀਟੀਕਲ ਪਾਰਟੀਆਂ ਦੇ ਰੂਪ 'ਚ ਹੈ ਤੇ ਭਾਵੇਂ ਉਸ ਨੂੰ ਕਿਸੇ ਵੇਲੇ ਸੋਸ਼ਲਿਸਟ ਕਹਿ ਦਿਓ ਜਾਂ ਕਿਸੇ ਹੋਰ ਰੂਪ 'ਚ ਕਹਿ ਦਿਓ, ਉਹਨਾਂ ਨੇ ਬੇਸਿਕ ਸਟਰਕਚਰ ਨੂੰ ਕਿਸੇ ਕਲਾਸ ਨੇ ਨਹੀਂ ਬਦਲਿਆ। ਉਹ ਸਟਰਕਚਰ ਉਵੇਂ ਹੀ ਹੈ ਜਿਵੇਂ ਹਾਕਮ ਜਮਾਤ, ਜਿਵੇਂ ਪੰਜਾਬ ਦੇ ਵਿੱਚ ਮੋਟੇ ਲੈਵਲ ਤੇ ਦਹਿਸ਼ਤ ਪਾਉਣੀ ਹੁੰਦੀ ਸੀ, ਪੰਜਾਬ police ਦਾ ਇੱਕ ਕਰੈਕਟਰ ਰਿਹਾ ਅਠਾਰਾਂ ਸੌ ਪੰਜਾਹ ਤੋਂ ਬਾਅਦ ਹੀ ਵੀ ਇੱਕ ਅਸੀਂ ਪੁਰਾਣੇ ਸਾਡੇ ਬਜ਼ੁਰਗਾਂ ਤੋਂ ਸੁਣਦੇ ਰਹੇ ਹਾਂ ਵੀ ਇੱਕ ਕਨਸਟੇਬਲ ਆ ਜਾਂਦਾ ਸੀ ਕੁੱਲੇ ਵਾਲਾ ਤੇ ਸਾਰੇ ਪਿੰਡ ਨੂੰ ਅੱਗੇ ਲਾ ਲੈਂਦਾ ਹੁੰਦਾ ਸੀ। ਇਹ ਸੰਤਾਲੀ ਤੋਂ ਪਹਿਲਾਂ ਦੀਆਂ ਗੱਲਾਂ, ਹੁਣ ਵੀ ਤਕਰੀਬਨ ਉਸੇ ਲੈਵਲ ਦੀਆਂ ਗੱਲਾਂ। ਜਾਂ ਦਹਿਸ਼ਤ ਪਾਉਣ ਲਈ ਕੂਕਾ ਮੂਵਮੈਂਟ ਜਿਸ ਤਰੀਕੇ ਨਾਲ ਉਹਨਾਂ ਨੇ ਤੋਪਾਂ ਨਾਲ ਉਡਾਏ, ਜਾਂ ਸਾਡੇ ਫਿਰ ਦਹਿਸ਼ਤ ਪਾਉਣ ਦਾ ਹੀ ਸਵਾਲ ਸੀ, ਜਲਿਆਂਵਾਲਾ ਬਾਗ ਹੋਇਆ, ਹੋਰ ਕਿੰਨੇ ਇੰਸੀਡੈਂਟ ਹੋਏ ਜਿਹੜੇ ਦਹਿਸ਼ਤ ਦਾ ਨਮੂਨਾ, ਦਹਿਸ਼ਤ ਕਿਵੇਂ ਪਾਈ ਗਈ ਸਾਡੇ ਤੇ। ਉਹ ਦਹਿਸ਼ਤ ਦਾ ਪ੍ਰਸਾਰ ਪ੍ਰਸਾਰ ਤੇ ਉਹਦੀ ਕੰਟੀਨਿਊਏਸ਼ਨ ਅੱਜ ਤੱਕ ਵੀ ਸ਼ੁਰੂ ਹੈ। ਉਹ ਦਹਿਸ਼ਤ ਦੇ ਸਿਰ ਤੇ ਜੇ ਕਿਤੇ ਖੜ੍ਹੇ ਹੋਵੇ। ਬਾਕੀ ਜਿਹੜਾ ਸਾਡਾ ਡੈਮੋਕ੍ਰੈਟਿਕ ਸਿਸਟਮ ਹੈ, ਜਿਵੇਂ ਹਮੀਰ ਸਿੰਘ ਹੋਰਾਂ ਨੇ ਕਿਹਾ, ਉਹਦੇ ਵਿੱਚ ਤਾਂ ਸਿਟੀਜ਼ਨ ਦੇ ਪੂਰੇ ਅਧਿਕਾਰ ਹੁੰਦੇ ਆ। ਸਿਟੀਜ਼ਨ ਇੱਕ ਪਾਰਟੀਸਪੈਂਟ ਹੁੰਦਾ, ਉਸ ਮੌਕੇ ਦੀ ਸਰਕਾਰ ਵਿੱਚ ਹਿੱਸੇਦਾਰ ਹੁੰਦਾ, ਹਰ ਸਰਕਾਰ 'ਚ ਹਿੱਸੇਦਾਰ ਹੁੰਦਾ। ਤੇ ਇਸ ਕਰਕੇ ਅਸੀਂ ਕੋਈ ਸਰਕਾਰਾਂ 'ਚ ਹਿੱਸੇਦਾਰ ਨਹੀਂ ਹੈ। ਸਾਡੀ ਪੋਲੀਟੀਕਲ ਕਲਾਸ ਹੈ, ਉਸ ਨੇ police ਨੂੰ ਸਾਡੇ ਸਾਹਮਣੇ ਸੱਤਰ ਪਝੱਤਰ ਸਾਲ ਦਾ ਤਾਂ ਸਾਨੂੰ ਵੀ ਆਈਡੀਆ ਵੀ ਉਹਨਾਂ ਨੇ police ਨੂੰ ਇੱਕ ਹਥਿਆਰ ਦੇ ਤੌਰ ਤੇ ਵਰਤਿਆ, ਪੋਲੀਟੀਕਲ ਇਲੈਕਸ਼ਨਾਂ ਜਿੱਤਣ ਲਈ ਵੀ, ਰਾਜ ਕਰਨ ਲਈ ਵੀ, ਜਾਂ ਇਮੇਜ ਆਪਦਾ ਠੀਕ ਕਿਵੇਂ ਬਦਲਣਾ ਸੀ ਉਹਦੇ ਲਈ ਵੀ ਕੀਤਾ। ਜਿਵੇਂ ਹੁਣ ਫਰਜ਼ ਕੀਤਾ ਆਮ ਆਦਮੀ ਪਾਰਟੀ ਹੈ, ਇਸ ਨੂੰ ਲੱਗਿਆ ਵੀ ਸਾਡੀ ਦਿੱਲੀ 'ਚ ਹਾਰ ਹੋ ਗਈ ਤੇ ਸਾਡਾ ਇਮੇਜ ਬਹੁਤ ਡਾਊਨ ਆ ਗਿਆ, ਤੇ ਅਸੀਂ ਇਮੇਜ ਕਿਵੇਂ ਸਵਾਰਨਾ, ਅਸੀਂ ਕਿਹੜੀ ਕਲਾਸ ਸਾਡੇ ਕਿਸਾਨੀ ਦਾ ਉਹਨਾਂ ਨੂੰ ਪਤਾ ਵੀ ਕਿਸਾਨੀ ਥੋੜ੍ਹੀ ਜਿਹੀ ਉਹਨਾਂ ਨਾਲ ਹੁਣ ਨਹੀਂ ਚੱਲ ਸਕਦੀ। ਕਿਸਾਨੀ ਕਿਸੇ ਵੇਲੇ ਬੇਸ ਸੀਗੀ ਇਹਨਾਂ ਦੀ, ਲੈ ਇਹਨਾਂ ਦਾ ਵੋਟ ਵੋਟਰ ਦਾ ਬੇਸ ਸੀ, ਵੋ ਸਾਰੀ ਵੋਟ ਬੈਂਕ ਇਹਨਾਂ ਦਾ ਆਲਮੋਸਟ ਕਿਸਾਨੀ ਨੇ ਪਾਇਆ। ਸਭ ਨੂੰ ਹੀ ਪਤਾ ਵੀ ਜਿਹੜਾ ਬੜੇ ਵੱਡੇ ਵੱਡੇ ਮਾਰਜਨ ਨਾਲ ਜਿੱਤੇ ਆ ਇਹ ਸਾਰੇ ਐਮ ਐਲ ਏ ਜਾਂ ਇਹ ਇੰਨੇ ਬਾਨਵੇਂ ਐਮ ਐਲ ਏ ਜਿੱਤੇ ਆ, ਤਾਂ ਇਹ ਸਾਰਾ ਪਿੰਡਾਂ ਨੇ ਪੂਰਾ ਤਰੀਕੇ ਨਾਲ ਸਾਰੀਆਂ ਵੋਟਾਂ ਇਹਨਾਂ ਨੂੰ ਪਾਈਆਂ, ਜਿਹਦੇ ਵਿੱਚ ਕਿਸਾਨੀ ਜਿੱਤ ਕੇ ਵੀ ਆਈ ਸੀ ਦਿੱਲੀ ਦਾ ਮੋਰਚਾ, ਤੇ ਉਹਨਾਂ ਨੇ ਬੜੇ ਜ਼ੋਰ ਸ਼ੋਰ ਨਾਲ ਸਾਰੇ ਵੋਟਾਂ। ਹੁਣ ਇਹਨਾਂ ਨੂੰ ਪਤਾ ਵੀ ਸਾਰੇ ਦੌਰ ਤੋਂ ਬਾਅਦ ਕਿਸਾਨੀ ਸਾਡੇ ਨਾਲ ਨਹੀਂ। ਇਹਨਾਂ ਨੂੰ ਲੱਗਦਾ ਵੀ ਅਸੀਂ ਜਲੰਧਰ ਵਾਲੀ ਜਿੱਤ, ਉੱਥੋਂ ਵਾਲੀ ਲੁਧਿਆਣੇ ਵਾਲੀ ਸੀਟ ਜਿੱਤਣੀ ਹੈ, ਕੇਜਰੀਵਾਲ ਨੂੰ ਐਸਟੈਬਲਿਸ਼ ਕਰਨਾ, ਰਾਜਾ ਸਭਾ ਭੇਜਣਾ, ਅਸੀਂ ਹੁਣ ਮੂੰਹ ਮੱਥਾ ਕਿਵੇਂ ਸਵਾਰੀਏ ਐਡਮਿਨਿਸਟ੍ਰੇਸ਼ਨ ਦਾ, ਦਿੱਲੀ ਦਾ ਅਸੀਂ ਮਾਰ ਖਾ ਆਏ ਹਾਂ। ਤਾਂ ਮੂੰਹ ਮੱਥਾ ਸਵਾਰਨ ਲਈ police ਵਰਤੀ ਜਾ ਰਹੀ ਹੈ, ਇਹ ਐਨਕਾਊਂਟਰ ਕੀਤੇ ਜਾ ਰਹੇ ਹੈ। ਤੇ ਆਹ ਜਿਹੜਾ ਨਵਾਂ ਸ਼ੁਰੂ ਕੀਤਾ ਵੀ ਬੜੀ ਕਲੀਨ ਤੁਹਾਨੂੰ ਅਸੀਂ ਐਡਮਿਨਿਸਟ੍ਰੇਸ਼ਨ ਦੇਵਾਂਗੇ, ਬੜਾ ਸਖਤ ਸਰਕਾਰ ਦੀ ਗੌਰਮੈਂਟ ਹੋਊ, ਤੇ ਜਿਹਦੇ ਵਿੱਚ ਆ ਜਿਹੜੇ ਇੱਥੇ ਰਾਜਵਿੰਦਰ ਸਿੰਘ ਰਾਹੀ ਕਹਿ ਕੇ ਗਏ ਆ ਵੀ ਇਹ ਫਿਰ ਬਲਡੋਜ਼ਰ ਪਾਲਿਸੀ ਵੀ ਲੈ ਕੇ ਆਏ ਆ। ਉਹ ਛੋਟੇ ਜਿਹੜੇ ਪੈਡਲਰ ਹੈ, ਛੋਟੇ ਡਰੱਗ ਵੇਚਣ ਵਾਲੇ ਆ, ਉਹਨਾਂ ਉੱਤੇ ਸਾਰਾ ਕੁਝ ਹੋ ਰਿਹਾ, ਬਾਕੀਆਂ ਤੇ ਨਹੀਂ ਹੋਊ। ਉਂਝ ਵੀ police ਦੇ ਬਾਰੇ ਆਲ india ਰਿਪੋਰਟ ਛਪੀ ਹੈ, ਪੰਜ ਹਿੱਸਿਆਂ ਵਿੱਚ ਛਪੀ ਹੈ ਵੈਰ ਦੇ ਵਿੱਚ। ਉਹਦਾ ਪੰਜਵਾਂ ਜਿਹੜਾ ਲਾਸਟ ਉਹਦਾ ਇਸ਼ੂ ਸੀ, ਔਰ ਲਾਸਟ ਉਹਦਾ ਸੀਗਾ ਜਿਹੜਾ ਪਾਰਟ, ਉਹ ਪਰਸੋਂ ਹੀ ਛਪਿਆ। ਉਹਦੇ ਵਿੱਚ ਬਹੁਤ ਡਿਟੇਲ ਨਾਲ ਸਾਰੇ ਦੇਸ਼ ਦੀ police ਦੀ ਸਟੱਡੀ ਕੀਤੀ ਹੈ, ਤੇ police ਦੀ ਸਟੱਡੀ ਵਿੱਚ ਇਹ ਹੈ ਵੀ ਇਹਨਾਂ ਦੀ ਹਮੇਸ਼ਾ ਮਾਰਜਨਲਾਈਜ਼ਡ ਸੈਕਸ਼ਨ, ਗਰੀਬ ਤਬਕਾ, ਥੱਲੇ ਵਾਲਾ ਤਬਕਾ ਇਹਨਾਂ ਦਾ ਟਾਰਗੇਟ ਹੁੰਦਾ। ਉੱਪਰਲਾ ਬੰਦਾ ਤਾਂ ਸਾਰਾ ਇਹਨਾਂ ਨਾਲ ਮਿਲਿਆ ਹੁੰਦਾ। ਉਹ ਤਾਂ ਅਸੀਂ ਆਪਣੇ ਇਸ ਦੌਰ 'ਚ ਵੀ ਦੇਖ ਲਓ, ਜਦੋਂ ਪੰਜਾਬ ਵਿੱਚ ਟਰਬਲ ਦਾ ਪੀਰੀਅਡ ਸੀ ਤੇ ਜਿਹੜੇ ਸਰਦੇ ਪੁੱਜਦੇ ਸੀ ਪਿੰਡਾਂ 'ਚੋਂ ਉੱਠ ਕੇ ਸ਼ਹਿਰਾਂ 'ਚ ਆ ਗਏ ਸੀ, ਤੇ ਸ਼ਹਿਰ ਪ੍ਰੋਟੈਕਟ ਕੀਤੇ ਵੇ ਸੀ, ਪਿੰਡ ਓਪਨ ਛੱਡੇ ਸੀ ਸਾਰੇ। ਤੇ ਪਿੰਡਾਂ ਵਿੱਚ ਜਿਹੜੇ ਇਹਨਾਂ ਦੇ ਉਹ ਕੈਟ ਵਗੈਰਾ ਹੁੰਦੇ ਸੀ, ਉਹਨਾਂ ਨੂੰ ਓਪਨ ਛੱਡਿਆ ਸੀ ਸਾਰਾ ਕੁਝ, ਜਾਓ ਕਰੋ, ਉਹਨਾਂ ਲਈ ਥਾਂ ਰੱਖੇ ਸੀ ਬਕਾਇਦਾ। ਰਾਤ ਨੂੰ ਕਿਹਾ ਜਾਂਦਾ ਸੀ ਵੀ ਤੁਸੀਂ ਸਾਰੇ ਉਹੀ ਖਾੜਕੂਆਂ ਵਾਲੇ ਕੰਮ ਕਰਨੇ ਆ ਤਾਂ ਕਿ ਖਾੜਕੂ ਨੂੰ ਬਦਨਾਮ ਕਰੀਏ। ਰੇਪ ਤੇ ਮਾਰ ਮਰਾਈ ਤੇ ਲੂਟ ਸਾਰਾ ਕੁਝ ਉਹ ਕਰਦੇ ਸੀ। ਇਸ ਕਰਕੇ ਪਿੰਡ ਇਹਨਾਂ ਨੇ ਖਾਲੀ ਛੱਡੇ ਸੀ। ਹੁਣ ਵੀ ਉਹੀ ਪਾਲਿਸੀ ਹੈ ਵੀ ਆਹ ਇਹਨੂੰ ਲੋੜ ਹੈ ਇਹਨਾਂ ਨੂੰ ਹੁਣ ਵੀ ਕਿ ਅਸੀਂ ਆ ਮੂੰਹ ਮੱਥਾ ਬੜਾ ਸਵਾਰੀਏ, ਤਾਂ ਇਹ ਮੂੰਹ ਮੱਥਾ ਸਵਾਰਨ ਦੀ ਗੱਲ ਦੇ ਵਿੱਚ ਬੁਲਡੋਜ਼ਰ ਪਾਲਿਸੀ ਤੇ ਆ ਗਿਆ। ਬੁਲਡੋਜ਼ਰ ਕਦੋਂ ਆਉਂਦਾ? ਇੱਕੇ ਵਾਰ ਇੱਕ ਇਹਦੇ ਬਾਰੇ ਸਾਨੂੰ ਹੋਰ ਥੋੜ੍ਹਾ ਜਿਹਾ ਧਿਆਨ ਰੱਖਣਾ ਪਊਗਾ ਗੱਲ ਦਾ ਵੀ ਅਸੀਂ ਸਿਟੀਜ਼ਨ ਕਿਉਂ ਨਹੀਂ ਬਣ ਸਕੇ, ਡੈਮੋਕ੍ਰੇਸੀ ਸਾਡੇ ਆ ਕਿਉਂ ਨਹੀਂ ਸਕੀ। ਡੈਮੋਕ੍ਰੇਸੀ ਅਸੀਂ ਮੰਨ ਕੇ ਐਵੇਂ ਖਾਮ ਖਾਮੀ ਨਾਲ ਅਸੀਂ ਮੰਨ ਲਈਏ ਵੀ ਇਹ ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਹੈ ਨਹੀਂ ਸਾਡੇ।
ਟਰਾਂਸਫਰ ਆਫ ਪਾਵਰ ਹੈ, ਕਾਨੂੰਨ ਉਹੀ ਹੈ, ਕਿਤੇ ਵੀ ਨਹੀਂ ਬਦਲੇ ਗਏ, ਕਨਸਟੀਟਿਊਸ਼ਨ ਉਹੀ ਹੈ। ਤੇ ਹੁਣ ਉਹਦੇ ਤੇ ਦਿਨ ਬ ਦਿਨ ਜੋ ਅਮੈਂਡਮੈਂਟ ਹੋ ਰਹੀ ਹੈ, ਬਦਤਰ ਹੋ ਰਹੀ ਹੈ, ਹੋਰ ਜ਼ਿਆਦਾ ਫਾਸਿਸਟ ਰੂਲ, ਹੋਰ ਜ਼ਿਆਦਾ ਜਿਹੜਾ ਅੰਗਰੇਜ਼ਾਂ ਵੇਲੇ ਵੀ ਥੋੜ੍ਹੀ ਘਣੀ ਡੈਮੋਕ੍ਰੈਟਿਕ ਗੱਲ ਲਿਆਂਦੀ ਸੀ ਉਹਨਾਂ ਨੇ ਯੂਰਪ ਦੇ ਆਪਦੇ ਅਸਰ ਥੱਲੇ, ਉਹਨੂੰ ਵੀ ਬੰਦ ਕੀਤਾ ਜਾ ਰਿਹਾ। ਉਹਦੇ ਵਿੱਚ ਜਿਹੜੀ ਛੋਟੀ ਮੋਟੀ ਜਿਹੀ ਗੱਲ ਇਹ ਹੈ ਵੀ ਕਈ ਵਾਰੀ ਸਾਨੂੰ ਲੱਗਦਾ ਹੁੰਦਾ, ਇੱਥੇ ਸਾਨੂੰ ਫੈਲਾਇਆ ਵੀ ਆ ਸਾਡੇ ਬਹੁਤ, ਅਸੀਂ ਪੜ੍ਹਦੇ ਵੀ ਰਹੇ ਹਾਂ ਸਾਰੇ ਛੋਟੇ ਹੁੰਦਿਆਂ ਤੋਂ ਸਭ ਕਲਾਸਾਂ ਦੇ ਵਿੱਚ, ਵੀ ਜਿਹੜਾ ਪਾਕਿਸਤਾਨ ਦੀ ਵੰਡ ਹੈ ਉਹ ਜਿਨਾਹ ਨੇ ਕਰਤੀ ਹੈ, india ਦੀ ਵੰਡ, ਪਾਕਿਸਤਾਨ ਬਣਾਤਾ। ਪਾਕ ਅਸਲੀਅਤ ਇਹ ਨਹੀਂ ਹੈ, ਅਸਲੀਅਤ ਇਹ ਹੈ, ਅਸਲੀਅਤ ਇਹਦੇ ਉਲਟ ਹੈ। ਪਹਿਲੀ ਅਸਲੀਅਤ ਤਾਂ ਇਹ ਹੈ ਵੀ ਸ਼ਾਇਦ ਇਹ ਪਾਕਿਸਤਾਨ ਦੇ ਹੁਣ ਸਾਰੇ ਸੈਮੀਨਾਰਾਂ ਵਿੱਚ ਆ ਰਿਹਾ, ਉਹਨਾਂ ਦੇ ਉਹਨਾਂ ਦੇ ਵਿਦਵਾਨ ਹੀ ਬੋਲਦੇ ਆ ਵੀ ਸਭ ਤੋਂ ਜ਼ਿਆਦਾ ਜਿਹੜੀ ਇਨਵੈਸਟਮੈਂਟ ਕੀਤੀ ਜਿਨਾਹ ਦੇ ਬਾਰੇ ਸਭ ਨੂੰ ਪਤਾ ਵੀ ਰਿਚ ਬੰਦਾ ਸੀ, ਅਮੀਰ ਬੰਦਾ ਸੀ, ਪ੍ਰੈਕਟਿਸ 'ਚੋਂ ਬਹੁਤ ਪੈਸੇ ਬਣਾਏ, ਲੰਡਨ 'ਚ ਪੰਦਰਾਂ ਸਾਲ ਰਿਹਾ, ਉੱਥੇ ਬੜੇ ਉਹਨੇ ਪੈਸੇ ਉਸ ਪ੍ਰੈਕਟਿਸ 'ਚੋਂ ਬਣਾਏ, ਚੰਗਾ ਵਕੀਲ ਸੀ ਬਹੁਤ ਵਧੀਆ। ਫਿਰ ਉਹ ਇਨਵੈਸਟ ਕਰਦਾ ਸੀ ਪੈਸੇ ਤੇ ਇਨਵੈਸਟਮੈਂਟ ਕਰਦਾ, ਉਹਦੀ ਸਾਰੀ ਇਨਵੈਸਟਮੈਂਟ ਹੈ ਜਿਹੜੀ ਪੈਸੇ ਕਿੱਥੇ ਲਾਉਣੇ ਆ, ਜਿੱਥੇ ਬਚ ਜਾਣ ਜਾਂ ਸਹੀ ਮੇਰੇ ਕਿੱਥੇ ਸੇਫ ਰਹਿ ਸਕਦੇ ਆ, ਉਹ ਸਾਰੀ india 'ਚ ਹੈ। ਛਿਆਲੀ 'ਚ, ਉੱਨੀ ਸੌ ਛਿਆਲੀ ਦੀ ਵੱਡੀ ਇਨਵੈਸਟਮੈਂਟ ਸਾਰੀ ਇੱਥੇ ਆ। ਸਿਰਫ ਉਹਨੇ ਕਰਾਚੀ ਇੱਕ ਛੋਟਾ ਜਿਹਾ ਘਰ ਲਿਆ ਸੀ, ਇੱਕ ਲਾਹੌਰ ਛੋਟੀ ਜਿਹੀ ਇਨਵੈਸਟਮੈਂਟ ਹੈ। ਜਿਹੜਾ ਕਹਿੰਦਾ ਮੈਂ ਪਾਕਿਸਤਾਨ ਬਣਾਉਣਾ, ਉਹਦੀ ਇਨਵੈਸਟਮੈਂਟ ਸਾਰੀ india 'ਚ ਹੈ। ਤੇ ਉਹ ਕਹਿੰਦਾ ਰਿਕਾਰਡ ਤੇ ਆ, ਉਹਨੇ ਨਹਿਰੂ ਨੂੰ ਕਿਹਾ ਵੀ ਮੇਰੇ ਪੈਸਿਆਂ ਦਾ ਧਿਆਨ ਵੀ ਰੱਖਣਾ। ਚਲੋ ਇਹ ਵੱਖਰੀ ਗੱਲ ਹੈ। ਦੂਜੇ ਪਾਸੇ ਸਾਡੇ ਕਿਹਾ ਜਾਂਦਾ ਵੀ ਪਾਕਿਸਤਾਨ ਬਣਾਤਾ ਸੀਗਾ। ਪਾਕਿਸਤਾਨ ਬਣਨ ਦੇ ਵੇਲੇ, ਤੁਹਾਨੂੰ ਗੱਲ ਪਾਸੇ ਦੀ ਲੱਗੂ ਪਰ ਜ਼ਰੂਰੀ ਹੈ ਇਹ, ਪਾਕਿਸਤਾਨ ਬਣਾਉਣ ਵੇਲੇ ਪਾਕਿਸਤਾਨ ਦਾ ਜਿਹੜਾ ਰੈਜੋਲੂਸ਼ਨ ਸੀ, ਜਿਹੜਾ ਗਵਰਨਰ ਜਨਰਲ ਨੇ ਕਿਹਾ ਰੈਜੋਲੂਸ਼ਨ ਵੀ ਵੰਡ ਦਾ ਜੂਨ ਦਾ ਤਿੰਨ ਦਾ ਲੈ ਕੇ ਲੈ ਕੇ ਆਇਆ, ਉਹ ਰੈਜੋਲੂਸ਼ਨ ਪਵਾਇਆ। ਕਾਂਗਰਸ ਨੇ ਰੈਜੋਲੂਸ਼ਨ ਵਰਕਿੰਗ ਕਮੇਟੀ 'ਚ ਪਾਇਆ ਵੀ ਅਸੀਂ ਪਾਕਿਸਤਾਨ ਦੀ ਹੋਂਦ ਨੂੰ, ਵੰਡ ਨੂੰ ਐਕਸੈਪਟ ਕਰਦੇ ਹਾਂ, ਮੰਨਦੇ ਹਾਂ। ਕਿਉਂ ਕੀਤਾ? ਉਹ ਇਸ ਕਰਕੇ ਕੀਤਾ ਵੀ ਉਹ ਚਾਹੁੰਦੇ ਸੀ ਜਿਹੜਾ ਜੇ ਇੱਥੇ ਮਿਲੀ ਜੁਲੀ ਪਾਪੂਲੇਸ਼ਨ ਰਹੀ ਇੱਥੇ ਪਾਕ, ਜੇ ਮੁਸਲਮਾਨ ਤੇ ਜਿਸ ਤਰੀਕੇ ਨਾਲ ਚਾਲੀ ਪੰਤਾਲੀ ਪਰਸੈਂਟ ਇਹਨਾਂ ਦੀ ਪਾਪੂਲੇਸ਼ਨ ਹੈ ਤੇ ਬਾਕੀ ਮਿਨੋਰਿਟੀਆਂ ਰਲ ਕੇ ਅੱਧ ਦੇ ਨੇੜੇ ਤੇੜੇ ਆ ਜਾਂਦੀਆਂ, ਤਾਂ ਫਿਰ ਇੱਥੇ ਜਿਹੜਾ ਅੱਜ ਦਾ ਹਿੰਦੂ ਰਾਸ਼ਟਰ ਹੈ ਬਣਨਾ ਨਹੀਂ। ਤਾਂ ਫਿਰ ਉਹਨਾਂ ਨੇ ਉਸੇ ਵੇਲੇ ਹੀ ਇਹ ਰਿਹਾ ਵੀ ਸੈਂਟਰ ਅਸੀਂ ਤਕੜਾ ਕਰਨਾ, ਸੈਂਟਰ ਤਕੜਾ ਕਰਨ ਲਈ ਸਾਨੂੰ ਜ਼ਰੂਰੀ ਹੈ ਵੀ ਅਸੀਂ ਵੰਡ ਮੰਨ ਕੇ ਪਾਕਿਸਤਾਨ ਦੇ ਉਹ ਹਿੱਸੇ ਜਿੱਥੇ ਮੁਸਲਮਾਨ ਪਾਪੂਲੇਸ਼ਨ ਜ਼ਿਆਦਾ, ਉਹਨੂੰ ਅਸੀਂ ਸਰਜੀਕਲ ਆਪਰੇਸ਼ਨ, ਜਿਵੇਂ ਆਪਣੇ ਕਿਸੇ ਉਂਗਲ ਤੇ, ਕਿਸੇ ਹੱਥ ਹੱਥ ਪੈਰ ਤੇ ਕਿਸੇ ਕੈਂਸਰ ਹੋ ਜੇ ਤਾਂ ਕੱਟ ਦਈਏ, ਵੀ ਉਹਨੂੰ ਕੱਟ ਕੇ ਪਾਸੇ ਕੱਢੋ ਤੇ ਮੁੜ ਕੇ ਫਿਰ ਸਪਰੈਡ ਹੋਈ ਵੀ ਪਾਪੂਲੇਸ਼ਨ ਰਹਿ ਜੂਗੀ ਮੁਸਲਮਾਨਾਂ ਦੀ, ਉਹਨੂੰ ਅਸੀਂ ਕੰਟਰੋਲ ਕਰ ਲਾਂਗੇ, we will take care of. ਤੇ ਉਹਨਾਂ ਨੇ ਉਹਦਾ ਧਿਆਨ ਰੱਖ ਹੀ ਲਿਆ ਸਾਰਾ। ਤੇ ਐਕਚੁਅਲੀ ਇਹ ਮਿਨੋਰਿਟੀਆਂ ਨੂੰ ਵਰਤ ਕੇ ਆ ਜਿਹੜਾ ਹਿੰਦੂਤਵ ਵਾਲਾ ਸਾਰਾ ਹਿੰਦੂ ਰਾਸ਼ਟਰ ਬਣਾਇਆ ਜਾ ਰਿਹਾ, ਇਹ ਤਕੜਾ ਸੈਂਟਰ। ਫਿਰ ਇਹਦੇ 'ਚ ਮੋਟੀ ਗੱਲ ਹੈ ਵੀ ਉਹਨਾਂ ਨੇ ਫੈਡਰਲ india ਦੀ ਥਾਂ ਤੇ ਡਿਵਾਈਡਡ india ਐਕਸੈਪਟ ਕੀਤਾ ਕਾਂਗਰਸ ਨੇ, ਤੇ ਸਾਡੀ ਜੜ ਉਸੇ ਤੇ ਹੀ ਹੈ। ਸਾਡੀ ਡੈਮੋਕ੍ਰੇਸੀ ਆ ਉਸ ਡਿਵਾਈਡਡ india ਦੇ ਕਨਸੈਪਟ ਤੇ ਆ, ਉਸ politics ਤੇ ਆ। ਤੇ ਜਿਹਦਾ ਇਹ ਜੋ ਡਿਵਾਈਡਡ india ਇਸ ਤਰੀਕੇ ਨਾਲ ਰੱਖਣਾ ਹੋਵੇ, ਫੈਡਰਲ ਸੈਟਅਪ ਮੀਨਜ਼ ਡੈਮੋਕ੍ਰੇਸੀ ਨਾ ਰੱਖਣੀ ਹੋਵੇ, ਸਿਟੀਜ਼ਨ ਬਣਨ ਨਾ ਦੇਣੇ ਹੋਣ, ਤਾਂ ਫਿਰ police ਨੂੰ ਇੰਸਟਰੂਮੈਂਟ ਤੌਰ ਤੇ ਵਰਤਿਆ ਜਾਂਦਾ। police ਨੂੰ ਵਰਤ ਲਿਆ, ਸੀ ਆਰ ਪੀ ਨੂੰ ਵਰਤ ਲਿਆ, ਲੋੜ ਪੈਣ ਤੇ ਫੌਜ ਨੂੰ ਵੀ ਵਰਤ ਲਿਆ। ਉਦੋਂ ਫਿਰ ਤੁਸੀਂ ਇਸ ਤਰੀਕੇ ਨਾਲ ਜਿਵੇਂ ਜਿਵੇਂ ਲੋੜ ਪੈਂਦੀ ਹੈ ਤੇ media ਨੂੰ ਵੀ ਵਰਤ ਲਿਆ। media ਨੂੰ ਵੀ ਇਸੇ ਤਰੀਕੇ ਨਾਲ ਪਹਿਲਾਂ ਇੱਕ ਪੂਰਾ ਗਰਾਊਂਡ ਤਿਆਰ ਕਰਨ ਲਈ media ਨੂੰ ਵਰਤਿਆ ਜਾਂਦਾ, ਮਾਹੌਲ ਤਿਆਰ ਕਰਕੇ, ਫਿਰ ਉਦੋਂ ਪਿੱਛੋਂ police ਦੇ ਐਕਸ਼ਨ, ਦੂਜੇ ਐਕਸ਼ਨ ਆ। ਹੁਣ ਵੀ ਸਾਡੇ ਮੌਜੂਦਾ ਲੈਵਲ ਤੇ ਅਸੀਂ ਪੰਜਾਬ ਦੀ ਗੱਲ ਕਰੀਏ, media ਨੂੰ ਵਿੱਚ ਕਿਸੇ ਪਾਸੇ ਨਹੀਂ ਨਿਕਲਣ ਦਿੰਦੇ। ਸਾਰਾ ਜਿੰਨੇ ਯੂਟਿਊਬਰ ਹੈ, ਕਿਸੇ ਨੂੰ ਪੈਸੇ ਦੇ ਛੱਡਿਆ, ਕਿਸੇ ਨੂੰ police ਤੋਂ ਡਰਾ ਛੱਡਿਆ, ਤੇ ਕੋਈ ਘੱਟ ਹੀ ਹੋਣਗੇ ਯੂਟਿਊਬਰ, ਇੱਕ ਅੱਧਾ ਜੇ ਕੋਈ ਪਾਸੇ ਕੰਮ ਕਰਦਾ ਉਹ ਨਹੀਂ ਕਰਨ ਦਿੰਦੇ। ਇਸੇ ਤਰੀਕੇ ਨਾਲ ਅਖਬਾਰਾਂ ਦੀ ਗੱਲ ਹੈ, ਅਖਬਾਰ ਸਾਰੇ ਕੰਟਰੋਲਡ ਹੈ, ਛਪਣ ਹੀ ਨਹੀਂ ਦਿੰਦੇ, ਉਹਨਾਂ ਦਾ ਵੱਡਾ ਖਰਚਾ ਹੈ। ਮੈਂ ਪਰਸੋਂ ਹੀ ਕਿਸੇ ਨੂੰ ਇਹਨਾਂ ਦੇ ਕਿਸੇ ਅਫਸਰ ਨਾਲ ਸਰਕਾਰ ਦੇ ਨਾਲ ਗੱਲ ਹੋਈ, ਉਹ ਕਹਿੰਦਾ ਜੀ ਬਹੁਤ ਵੱਡਾ ਬਜਟ ਰੱਖਿਆ ਐਤਕੀ ਅਸੀਂ। ਬਜਟ ਬਜਟ ਪਿਛਲੇ ਸਾਲ ਸੌ ਕਰੋੜ ਦਾ ਸੀ, ਐਤਕੀ ਕਹਿੰਦਾ ਜੀ ਕਈ ਹਜ਼ਾਰ ਕਈ ਸੌ ਕਰੋੜ ਦਾ। ਤੇ ਚਲੋ ਇਹ ਜਿਹੜਾ ਬਜਟ ਰੱਖਣਾ ਇਸ ਤਰੀਕੇ ਨਾਲ ਲੋਕਾਂ ਦੇ ਵੈਲਫੇਅਰ ਤੇ ਨਹੀਂ ਲਾਉਣਾ, media ਦਾ ਇਹ ਜਿਹੜਾ ਕੰਟਰੋਲ ਕਰਨ ਦਾ ਸਿਸਟਮ ਹੈ, ਇਹ ਸਾਡੀ ਜਿਹੜੀ ਇਹ ਸਾਡੀ ਕਲਾਸ ਹੈ ਉਹਦਾ। ਇਸੇ ਕਰਕੇ ਤੁਸੀਂ ਦੇਖੋ ਵੀ ਆਮ ਆਦਮੀ ਪਾਰਟੀ ਸ਼ਰੇਆਮ ਵਾਹਯਾਤੀ ਕਰ ਰਹੀ ਹੈ, ਨਾ ਕਾਂਗਰਸ ਉਸ ਕਿਸਮ ਦਾ protest ਕਰ ਰਹੀ ਹੈ ਸਿਵਾਏ ਚੰਦ ਕੁ ਸਟੇਟਮੈਂਟਾਂ ਦੇਣ ਦੇ, ਤੇ ਨਾ ਕਿ ਅਕਾਲੀ ਦਲ ਤਾਂ ਬਿਲਕੁਲ ਹੀ ਨਾਨ ਐਗਜ਼ਿਸਟੈਂਟ ਹੈ, ਉਹ ਤੇ ਹੋਂਦ ਹੀ ਨਹੀਂ ਦਿਖਦੀ ਕਿਤੇ ਹੈ ਕਿ ਨਹੀਂ, ਬੋਲਣਾ ਹੀ ਨਹੀਂ ਉਹਨਾਂ ਨੇ, ਲੋਕ ਮੁੱਦਿਆਂ ਤੇ ਨਹੀਂ ਬੋਲਣਾ। ਇਹੀ ਗੱਲ ਉਹਨਾਂ ਨੇ ਪਹਿਲਾਂ ਕੀਤੀ ਸੀ ਵੀ ਜਿਵੇਂ ਇੱਥੇ ਹੁਣੇ ਆ ਭਾਈ ਸਾਹਿਬ ਫੱਗੂਵਾਲ ਇਹ ਸਭ ਕਹਿ ਕੇ ਗਏ ਆ ਵੀ ਬਿਲਕੁਲ ਪਤਾ ਸੀ, ਜਲੰਧਰ ਵਿੱਚ ਅਰੈਸਟ ਵੇਲੇ ਤੁਰੰਤ ਪਹੁੰਚ ਗਏ ਸੀ ਬੰਦੇ ਵੀ ਇਸ ਦੀ ਜਸਵੰਤ ਖਾਲੜੇ ਦੀ ਅਰੈਸਟ ਹੋ ਗਈ ਹੈ, ਬਚਾਓ, ਮਾਰ ਦੇਣਗੇ ਉਹਨੂੰ। ਤਾਂ ਉਹਨੇ ਬੜੀ ਟਾਲ ਮਟੋਲ ਕੀਤੀ, ਉਹ ਬੰਦੇ ਸੀਗੇ ਇੱਥੇ, ਸਾਰਾ ਦੱਸਦੇ ਰਹੇ ਵੀ ਕਿਵੇਂ ਟਾਲ ਮਟੋਲ ਕੀਤੀ, ਇਹਨਾਂ ਨੂੰ ਵੀ ਪਤਾ ਡਿਟੇਲ। ਟਾਲ ਮਟੋਲ ਕਰਦੇ ਰਹੇ, ਕਾਰਨ ਇਹ ਸੀ ਪਿੱਛੋਂ ਹੁਣ ਅਸੀਂ ਕਹੀ ਜਾਂਦੇ ਵੀ ਉਸਨੇ ਜਾਂਚ ਕਮਿਸ਼ਨ ਕਿਉਂ ਨਹੀਂ ਬਣਾਇਆ ਬਾਦਲ ਨੇ। ਐਕਚੁਅਲੀ ਆਪੋਜੀਸ਼ਨ ਤੇ ਰੂਲਰ ਇਹ ਉਸੇ ਇੱਕੋ ਪੋਲੀਟੀਕਲ ਕਲਾਸ ਦੇ ਬੰਦੇ ਆ, ਕੋਈ ਲੰਬਾ ਚੌੜਾ ਫਰਕ ਨਹੀਂ ਹੁੰਦਾ। ਇਹ ਰੂਲਰ ਤੇ ਪਾਵਰ ਸਟਰਕਚਰ ਦੇ ਬੰਦੇ ਆ, ਪਾਵਰ ਇਹਨਾਂ ਨੇ ਕੈਪਚਰ ਕਰਨੀ ਹੁੰਦੀ ਇਸੇ ਤਰੀਕੇ ਨਾਲ ਹੀ ਕਰਨੀ ਹੁੰਦੀ ਆ, ਮਾਮੂਲੀ ਜਾਂ ਪੈਚ ਵਰਕ ਜਾਂ ਥੋੜਾ ਘਣਾ ਇੱਧਰ ਕੀਤਾ ਕੀਤਾ, ਬੇਸਿਕ ਤਬਦੀਲੀ ਇਹ ਸਿਸਟਮ 'ਚ ਨਹੀਂ ਹੋਣ ਦਿੰਦੇ। ਬੇਸਿਕ ਤਬਦੀਲੀ ਇਹ ਹੈ ਵੀ police ਨੂੰ ਨੱਥ ਪਾਓ, ਤੁਸੀਂ ਐਡਮਿਨਿਸਟ੍ਰੇਸ਼ਨ ਨੂੰ, ਬਿਊਰੋਕਰੈਟਸ ਨੂੰ ਕਿਵੇਂ ਸਾਰੀ ਡਿਕਟੇਟਰਸ਼ਿਪ ਜਾਂ ਤਾਕਤਾਂ ਦਿੱਤੀਆਂ, ਜਾਂ ਜਿਵੇਂ ਹਮੀਰ ਸਿੰਘ ਕਹਿ ਕੇ ਗਏ ਵੀ ਇੱਥੇ ਆ ਸਾਰਾ ਚੰਡੀਗੜ੍ਹ ਦਾ ਆਲਾ ਦੁਆਲਾ ਕਿਵੇਂ ਆਈ ਪੀ ਐਸ I S ਬੰਦਿਆਂ ਨੇ ਰੋਕਿਆ, ਘਿਰਾਓ ਕੀਤਾ ਜਾਂ ਸਾਰਾ ਕਬਜ਼ੇ ਕੀਤੇ ਆ। ਕਿਸੇ ਗੱਲ ਨੂੰ ਛੇੜਨਗੇ ਨਹੀਂ ਇਹ ਬੇਸਿਕ ਇਸ਼ੂ ਨੂੰ। police ਨੂੰ ਇਹ ਇੰਸਟਰੂਮੈਂਟ ਤੌਰ ਤੇ ਵਰਤਦੇ ਆ। ਸਾਰੀ ਪੋਲੀਟੀਕਲ ਕਲਾਸ ਇੱਕ ਹੈ।
ਆਪੋਜੀਸ਼ਨ ਵੀ ਇਸੇ ਕਰਕੇ ਬਾਦਲ ਨੇ ਰਾਜ ਭਾਗ 'ਚ ਉਹ ਸਤਾਨਵੇਂ ਚ ਆਇਆ। ਇੱਥੋਂ ਤੱਕ ਹੈ ਵੀ ਉਹ ਜਿਹੜਾ ਸਾਡਾ ਜਥੇਦਾਰ ਮਾਰਿਆ ਗਿਆ ਸੀ ਅਕਾਲ ਤਖਤ ਦਾ, ਆਹ, ਕਾਉਂਕੇ ਸਾਹਿਬ, ਕਾਉਂਕੇ ਦਾ ਰਿਪੋਰਟ ਵੀ ਨਹੀਂ ਉਹਨੇ ਸਾਹਮਣੇ ਰਿਪੋਰਟ ਆ ਗਈ ਤੇ ਰਿਪੋਰਟ ਵੀ ਨਹੀਂ ਜਾਇਆ ਉਹ ਸ਼ਾਇਆ ਸ਼ਾਇਆ ਕੀਤੀ, ਉਸ ਨੂੰ ਪਬਲਿਸ਼ ਨਹੀਂ ਕੀਤਾ, ਪਬਲਿਕ ਨਹੀਂ ਕੀਤਾ। ਇੱਥੋਂ ਤੱਕ ਹੈ ਦੋ ਹਜ਼ਾਰ ਸਤਾਰਾਂ ਤੱਕ ਨਹੀਂ ਕੀਤਾ। ਉੱਨੀ ਸਤਾਨਵੇਂ ਦੀ ਸਤਾਨਵੇਂ ਜਾਂ ਅਠਾਨਵੇਂ ਚ ਰਿਪੋਰਟ ਆਈ ਸੀ। ਸੋ ਇਹ ਸਾਰੀ ਨਾ ਮੁੜ ਕੇ ਉਹਦੇ ਵਿਚਕਾਰ ਕੋਈ ਹੋਰ ਸਰਕਾਰਾਂ ਆਈਆਂ ਕਾਂਗਰਸ ਦੀਆਂ, ਉਹਨਾਂ ਨੇ ਵੀ ਨਹੀਂ ਕੀਤਾ। ਇਹ ਸਾਰਾ ਜਿਹੜਾ ਪੋਲੀਟੀਕਲ ਕਲਾਸ ਨੂੰ ਸਮਝਣਾ ਪਊ ਸਾਨੂੰ, ਇਹ ਸੈਂਟਰਲਾਈਜੇਸ਼ਨ ਦਾ ਪਾਰਟ ਹੈ। ਹੁਣ ਸਾਡੇ ਇਹ ਭਗਵੰਤ ਮਾਨ ਹੈ, ਉਹੀ ਪਾਲਿਸੀ ਅਡਾਪਟ ਕਰ ਰਿਹਾ, ਜਿਹਦੇ ਕਰਕੇ ਸਾਡੇ ਸਾਡਾ ਪੰਦਰਾਂ ਪੰਜਾਹ ਪੰਜਾਹ ਕਿਲੋਮੀਟਰ ਤੱਕ ਬਾਰਡਰ ਦੇ ਨਾਲ ਨਾਲ ਸੈਂਟਰ ਨੂੰ ਦਿੱਤਾ ਹੋਇਆ ਕੰਟਰੋਲ, ਉਹੀ ਸਾਰਾ ਕੁਝ ਉਹ ਕਰ ਰਿਹਾ। ਲੋੜ ਪੈਣ ਤੇ ਕੋਈ ਵੀ ਵੱਖਰੀ ਗੱਲ ਕਰ ਹੀ ਨਹੀਂ ਰਿਹਾ। ਵਾਅਦਾ ਭਾਵੇਂ ਕਿਸੇ, ਇਹੀ ਤੁਸੀਂ ਦੇਖੋਗੇ ਦੂਜੀ ਕਲਾਸ ਆ ਜੂ, ਉਹਨਾਂ ਨੇ ਵੀ ਇਹੀ ਕਰਨਗੇ। ਇਸ ਕਰਕੇ ਨਾਗਰਿਕ ਉਦੋਂ ਅਸੀਂ ਬਣ ਸਕਾਂਗੇ। ਇਸੇ ਕਰਕੇ ਮੈਂ police ਨੂੰ ਜਾਂ ਐਡਮਿਨਿਸਟ੍ਰੇਸ਼ਨ ਨੂੰ, ਬਿਊਰੋਕਰੇਟਸ ਨੂੰ ਕੰਡੈਮ ਕਰਨ ਦੀ ਥਾਂ ਇਹ ਪੋਲੀਟੀਕਲ ਕਲਾਸ ਦੀ ਹੈ ਜਿਹੜੀ ਜ਼ਿੰਮੇਵਾਰ ਹੈ ਸਾਰੀ, ਜਿਹਨੂੰ ਅਸੀਂ ਵੋਟਾਂ ਪਾਉਂਦੇ ਆ, ਜਿਹਦੇ ਅਸੀਂ ਵੋਟਰ ਹੈ, ਜਿਹੜੇ ਸਾਨੂੰ ਇੱਕ ਵੋਟਰ ਸਮਝ ਕੇ ਕਦੇ ਪੈਸਿਆਂ ਨਾਲ ਰੁਝਾ ਲੈਂਦੇ ਆ, ਕਦੇ ਭੁਲੇਖਿਆਂ 'ਚ ਪਾ ਕੇ, ਕਦੇ ਗਰੁੱਪਾਂ 'ਚ ਪਾ ਕੇ, ਕਦੇ ਕਿਸੇ ਨਾਅਰੇ ਨਾਲ, ਕਦੇ ਕਿਸੇ ਭਾਵਨਕ ਭਾਵਨਾਤਮਕ ਨਾਅਰੇ ਨਾਲ, ਇਹੋ ਜਿਹੀਆਂ ਜਿਹੜੀਆਂ ਸਾਰੀਆਂ ਹੇਰਾ ਫੇਰੀਆਂ ਉਹਨਾਂ ਦੇ ਰਾਹੀਂ ਸਾਡੀ ਇਹ ਵੋਟ ਲੈ ਜਾਂਦੇ ਆ। ਮੁੜ ਕੇ ਪੰਜ ਸਾਲ ਤੱਕ ਪੁੱਛਦੇ ਨਹੀਂ, ਭੁੱਲ ਜਾਣਗੇ ਲੋਕ, ਇਹਨਾਂ ਨੂੰ ਪਤਾ ਹੁੰਦਾ ਸਾਰੀ ਗੱਲ ਦਾ ਵੀ ਮੁੜ ਕੇ ਸਥਿਤੀ ਨਵੀਂ ਹੋ ਜੂ ਤੇ ਬਦਲ ਜੂ ਸਾਰਾ ਕੁਝ। ਇਸ ਕਰਕੇ ਇਹ ਸਾਰਾ ਜਿਹੜਾ ਸਿਸਟਮ ਹੈ, ਇਹ ਉਸੇ ਤਰੀਕੇ ਦੀ ਇੱਕ ਇੱਕ ਸਟੇਟ ਹੈ, ਇੰਡੀਅਨ ਸਟੇਟ, ਜਿਹੜੀ ਬ੍ਰਿਟਿਸ਼ ਵੇਲੇ ਚੱਲਦੀ ਸੀ। ਉਹੀ ਸਾਰੇ ਕਾਨੂੰਨ ਹੈ, ਉਹੀ ਸਾਰਾ ਕੁਝ ਹੈ, ਇਹਦੇ ਵਿੱਚ ਕੋਈ ਤਬਦੀਲੀ ਨਹੀਂ ਆਈ। ਇਹ ਨਹੀਂ ਹੈ ਵੀ ਇਨਕਲਾਬ ਤਬਦੀਲੀ ਲਿਆਉਂਦਾ ਹੁੰਦਾ, ਜਿੱਥੇ ਇਨਕਲਾਬ ਆਏ ਜਾਂ ਸੋਸ਼ਲਿਸਟ ਕਲਾਸਾਂ ਆਈਆਂ। ਈਵਨ ਪੋਲੀਟੀਕਲ ਸਾਈਡਾਂ ਤੇ ਵੀ ਬਹੁਤ ਦੇਸ਼ਾਂ ਦੇ ਵਿੱਚ ਤਬਦੀਲੀ ਆਈ ਹੈ। ਇੱਥੇ ਕੋਈ ਕਿਸੇ ਕਿਸਮ ਦਾ ਆਜ਼ਾਦੀ ਵਾਲਾ ਅੰਦੋਲਨ ਨਹੀਂ ਸੀ, ਇੱਥੇ ਮਿਲਿਆ ਭੁਗਤ ਸੀਗਾ ਟਰਾਂਸਫਰ ਪਾਵਰ ਕਰਨ ਲਈ। ਕਾਂਗਰਸ ਤੇ ਉਧਰ ਦੂਜੇ ਪਾਸੇ ਮੁਸਲਿਮ ਲੀਗ, ਦੋਨਾਂ ਨੇ ਮਿਲ ਕੇ ਮੀਟਿੰਗਾਂ ਦੇ ਰਾਹੀਂ ਟਰਾਂਸਫਰ ਪਾਵਰ ਕੀਤੀ ਹੈ, ਟਰਾਂਸਫਰ ਦੇ ਉੱਤੇ ਸਾਈਨ ਹੋਏ ਆ ਸਾਰੇ। ਇਸ ਕਰਕੇ ਸਾਨੂੰ ਹਜੇ ਤੱਕ ਇਹਨੂੰ ਡੈਮੋਕ੍ਰੈਟਿਕ ਸਟੇਟ ਬਣਾਉਣ ਦੀ ਲੋੜ ਹੈ। ਜੇ ਬਣੇ, ਜਿੰਨਾ ਚਿਰ ਇਹ ਨਹੀਂ ਬਣਦੀ ਤਾਂ police ਇਸੇ ਤਰੀਕੇ ਨਾਲ ਕਰਦਾ ਕਰਦੀ ਰਹੇਗੀ ਤੇ ਇਹ ਟੂਲ ਦੇ ਤੌਰ ਤੇ ਵਰਤੀ ਜਾਏਗੀ। ਧੰਨਵਾਦ, thank you, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।